ਇਸ ਸਮੇਂ ਅਸੀਂ ਖੜੇ ਹਾਂ ਜੀ ਕ੍ਰਿਸ਼ਨਾ ਟਾਵਰ ਗਲੀ ਨੰਬਰ ਦੋ ਵਿੱਚ, ਜਿੱਥੇ ਲੋਕਾਂ ਵਿੱਚ ਹੈ ਭਾਰੀ ਰੋਸ। ਦੋਸਤੋ, ਕਹਿੰਦੇ ਪਰੇਸ਼ਾਨ ਆ ਚੋਰਾਂ ਤੋਂ ਤੇ ਪ੍ਰਸ਼ਾਸਨ ਵੱਲੋਂ ਨਹੀਂ ਚੱਕੇ ਜਾ ਰਹੇ ਕਦਮ ਠੋਸ। ਦੋਸਤੋ, ਕਦਮ ਠੋਸ। ਦੋਸਤੋ, ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਕ੍ਰਿਸ਼ਨਾ ਟਾਵਰ ਗਲੀ ਨੰਬਰ ਦੋ ਵਿੱਚ ਮੌਜੂਦ ਹਾਂ ਔਰ ਮੇਰੇ ਪਿੱਛੇ ਤੁਸੀਂ ਜਿੰਨੇ ਵੀ ਸਥਾਨਕ ਲੋਕ ਦੇਖ ਪਾ ਰਹੇ ਹੋ, ਇਹ ਪਰੇਸ਼ਾਨ ਹਨ, ਬੇਬਸ ਨੇ। ਕਹਿੰਦੇ ਕਿ ਚੋਰ ਜਿਹੜੇ ਆ ਉਹ ਇਸ ਏਰੀਏ ਵਿੱਚ ਬਹੁਤ ਸਰਗਰਮ ਨੇ। ਆ ਪਹਿਲਾਂ ਵੀ ਇਹਨਾਂ ਦੀਆਂ ਖਬਰਾਂ ਲੱਗ ਚੁੱਕੀਆਂ ਔਰ ਉਸ ਤੋਂ ਬਾਅਦ ਵੀ ਚੋਰ ਜਿਹੜੇ ਆ ਉਹ ਬਾਜ ਨਹੀਂ ਆਉਂਦੇ। ਪੁਰਾਣੇ ਸਮੇਂ 'ਚ ਅਸੀਂ ਖਬਰਾਂ ਪੜ੍ਹਦੇ ਹੁੰਦੇ ਸੀਗੇ ਜਾਂ ਫਿਲਮਾਂ ਵੀ ਉਦੋਂ ਦੇਖਦੇ ਸੀਗੇ ਕਿ ਚੋਰ ਆਉਂਦੇ ਸੀ, ਚੋਰੀ ਕਰਕੇ ਕਾਲੀ ਪਹਾੜੀ ਦੇ ਪਿੱਛੇ ਚਲੇ ਜਾਂਦੇ ਸੀ, ਫਿਰ ਲੱਭ ਨਹੀਂ ਸੀ ਹੁੰਦੇ। ਪਰ ਇਸ ਮੁਹੱਲੇ 'ਚ ਇਹ ਹਾਲਾਤ ਨੇ ਕਿ ਚੋਰ ਆਉਂਦੇ ਆ, ਚੋਰੀ ਕਰਦੇ ਆ ਤੇ ਇੱਥੇ ਹੀ ਘੁੰਮਦੇ ਫਿਰਦੇ ਆ, ਜਿਵੇਂ ਇੱਕ ਤਰੀਕੇ ਤੇ ਲਲਕਾਰ ਰਹੇ ਆ ਕਿ ਅਸੀਂ ਤਾਂ ਵੀ ਆਪਣੇ ਮਨ ਚਾਹੀਆਂ ਚੋਰੀਆਂ ਕਰਾਂਗੇ, ਲੋਕਾਂ ਨੂੰ ਤੰਗ ਕਰਾਂਗੇ। ਕੈਮਰੇ ਵਿੱਚ ਫੋਟੋਆਂ ਵੀ ਆ ਰਹੀਆਂ ਉਹਨਾਂ ਦੀਆਂ, ਤਸਵੀਰਾਂ ਵੀ ਆ ਰਹੀਆਂ, ਲੇਕਿਨ ਉਹ ਫੜੇ ਨਹੀਂ ਜਾ ਰਹੇ। ਪਰੇਸ਼ਾਨੀ ਕੀ ਹੈ, ਇੱਕ ਇੱਕ ਕਰਕੇ ਸਾਰਿਆਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਭਾਜੀ, ਆਪਣੀ ਪਰੇਸ਼ਾਨੀ ਸਮਝਾ ਦਿਓ ਇੱਕ ਵਾਰੀ।
ਭਾਜੀ ਪਰੇਸ਼ਾਨੀ ਕਿਆ ਜੀ, ਚੋਰੀਆਂ ਹੋਈ ਜਾਂਦੀਆਂ ਆ।
ਹੂੰ
ਸਾਡੇ ਅੰਕਲ ਜੀ ਚੌਵੀ ਤਰੀਕ ਨੂੰ ਇਹਨਾਂ ਦੇ ਚੋਰੀ ਹੋਈ ਹੈ, ਤਿੰਨ ਤਰੀਕ ਨੂੰ ਉਹ ਫੇਰ ਆਏ ਆ, ਫੇਰ ਇੱਧਰ ਪਿੱਛੇ ਚੋਰੀ ਹੋਈ, ਚਾਰ ਨੂੰ ਫੇਰ ਚੋਰੀ ਹੋਈ ਹੈ।
ਹੂੰ ਹੂੰ ਹੂੰ
ਆ ਦਸ ਪੰਦਰਾਂ ਦਿਨਾਂ ਦੇ ਵਿੱਚ ਤਿੰਨ ਚਾਰ ਘਰਾਂ 'ਚ ਚੋਰੀ ਹੋਈ ਹੈ।
ਦਸ ਦਿਨਾਂ 'ਚ ਤਿੰਨ ਵਾਰੀ ਚੋਰੀ ਦੀ ਵਾਰਦਾਤ ਹੋ ਗਈ ਹੈ।
ਹਾਂ, ਤਿੰਨ ਵਾਰੀ ਚੋਰੀ ਹੋ ਚੁੱਕੀ ਹੈ।
ਘੁੰਮਦੇ ਕਿੰਨੀ ਵਾਰ ਦੇਖੇ ਆ?
ਘੁੰਮਦੇ ਆ, ਅਸੀਂ ਦੋ ਤਿੰਨ ਵਾਰ ਕੈਮਰਿਆਂ 'ਚ ਦੇਖੇ ਆ।
ਹੂੰ
ਇੱਕ ਵਾਰ ਤਾਂ ਅਸੀਂ ਇੱਕ ਵਜੇ ਭਾਜੀ ਹੁਣਾਂ ਨੇ ਮੈਨੂੰ ਫੋਨ ਕੀਤਾ ਸੀ, ਸਾਰਾ ਮਹੱਲਾ ਇਕੱਠਾ ਹੋਏ ਆ, ਫਿਰ ਪਤਾ ਨਹੀਂ ਉਹ ਕਿੱਥੇ ਗਾਇਬ ਹੋ ਗਏ ਅਗਲੇ।
ਹੂੰ ਕਿੰਨੇ ਕੁ ਵਜੇ ਆਉਂਦੇ ਆ?
ਭਾਜੀ ਇੱਕ ਔਰ ਦੋ ਦੇ ਵਿੱਚ ਵਿੱਚ ਆਉਂਦੇ।
ਰਾਤ ਨੂੰ, ਜਦ ਨੀਂਦ ਦਾ ਜ਼ਿਆਦਾ ਜ਼ੋਰ ਹੁੰਦਾ।
ਹਾਂ ਹਾਂ ਜੀ ਹਾਂ।
ਔਰ ਮੇਰੇ ਖਿਆਲ ਠੰਡ ਵੀ ਹੁਣ ਵਧਣ ਕਰਕੇ ਲੋਕ ਬਾਹਰ ਵੀ ਨਹੀਂ ਆਉਂਦੇ।
ਮੈਂ ਦੇਖੋ ਕਹਿ ਸਕਦੇ, ਪਰ ਜਿੱਦਾਂ ਫੋਨ ਖੜਕਦੇ ਮਹੱਲਾ ਇਕੱਠਾ ਹੁੰਦਾ, ਇਹ ਨਹੀਂ ਕਹਿ ਸਕਦੇ ਕਿ ਨਹੀਂ ਆਉਂਦੇ।
ਹੂੰ
ਜਿੱਦਾਂ ਹੀ ਪਤਾ ਲੱਗਦਾ ਇੱਕ ਦੂਏ ਨੂੰ ਫੋਨ ਖੜਕਾਉਂਦੇ ਆ, ਸਾਰੇ ਜਾਂਦੇ, ਇੱਕ ਦੂਏ ਦੀ ਹੈਲਪ ਕਰਦੇ, ਬਾਹਰ ਆਉਂਦੇ।
ਕਿੰਨੇ ਜਾਣੇ ਆਉਂਦੇ ਆ ਜੀ?
ਦੇਖੋ ਹੁਣ ਅਸੀਂ ਜਦ ਇਕੱਠੇ ਪਹਿਲਾਂ ਮੈਂ ਔਰ ਭਾਜੀ ਹੋਏ, ਫਿਰ ਅਸੀਂ ਸਾਰਿਆਂ ਨੂੰ ਜਗਾਇਆ, ਠਾ ਸਾਰੇ ਉੱਠੇ, ਘੱਟੋ ਘੱਟ ਇੱਥੇ ਤੀਹ ਚਾਲੀ ਬੰਦੇ ਇਕੱਠੇ ਹੋਣੇ ਆ।
ਹੂੰ ਹੂੰ ਨਹੀਂ, ਚੋਰ ਕਿੰਨੇ ਸੀਗੇ?
ਚੋਰ ਤਾਂ ਦੋ ਹੀ ਆਉਂਦੇ ਆ ਜੀ।
ਕਿੰਨੀ ਕਿੰਨੀ ਕੁ ਉਮਰ ਦੇ ਲੱਗਦੇ ਆ?
ਉਮਰ ਤਾਂ ਕਹਿ ਲਓ ਪੱਚੀ ਤੋਂ ਥੱਲੇ ਥੱਲੇ ਹੀ ਲੱਗਦੇ ਆ। ਕਿੱਟ ਪਾਈ ਹੁੰਦੀ ਹੈ, ਮੂੰਹ ਢਕਿਆ, ਦਸਤਾਨੇ ਪਾਏ ਆ।
ਹੂੰ ਹੂੰ ਹੂੰ
ਵੀਡੀਓ ਸਾਡੇ ਕੋਲ ਹੈਗੀਆਂ ਵੀ ਆਉਂਦੇ ਆ, ਕਿੱਟ ਪਾ ਕੇ ਜਾਂਦੇ ਆ। ਥੋੜ੍ਹੇ ਦਿਨ ਪਹਿਲਾਂ ਇੱਥੇ ਸਾਡੇ ਪਿੱਛੇ ਹੀ ਆਏ ਸੀ, ਤਾਂ ਆਹੀ ਚੀਜ਼ ਐਸੇ ਗਲੀ 'ਚ ਹੀ ਗਏ ਆ।
ਹੂੰ
ਅਸੀਂ ਦੇਖਿਆ ਇੱਕ ਵਾਰ ਨਹੀਂ ਦੋ ਵਾਰ ਇੱਧਰ ਘੁੰਮੇ ਆ ਵੀ ਇੱਧਰ ਤਾਲਾ ਲੱਗਿਆ ਸਾਡੇ ਪਿੱਛੇ।
ਪੁਲਿਸ ਦੀ ਪੁਲਿਸ ਦੀ ਪੈਟਰੋਲਿੰਗ ਹੁੰਦੀ ਹੈ ਜੀ?
ਹਾਂ ਜੀ, ਆਏ ਪੰਜ ਮਿੰਟ ਲਈ ਆਏ ਆ, ਆਏ ਫੋਟੋ ਖਿੱਚੀ ਚਲੇ ਗਏ।
ਹੂੰ ਅਟੈਂਡ ਅਟੈਂਡੈਂਸ ਲਾਈ ਆ, ਅਟੈਂਡੈਂਸ ਲਾ ਕੇ ਚਲੇ ਗਏ।
ਉਹਨਾਂ ਨੇ ਨਾ ਕੁਝ ਪੁੱਛਿਆ। ਹਾਂ, ਉਹਨਾਂ ਨੇ ਬਸ ਇਹ ਪੁੱਛਿਆ ਚੋਰ ਕਿੱਥੇ ਆ? ਅਸੀਂ ਕਿਹਾ ਜੀ ਹੈ ਨਹੀਂ, ਸਾਨੂੰ ਸ਼ੱਕ ਹੈ, ਆਏ ਸੀ ਵੀ ਇਸ ਘਰ 'ਚ ਆ। ਉਹਨਾਂ ਨੇ ਟੋਰਚ ਮਾਰੀ, ਦੇਖਿਆ, ਕਹਿੰਦੇ ਵੀ ਦਰਵਾਜ਼ੇ ਠੀਕ ਆ, ਇਹਦੀ ਚਾਬੀ ਕਿਹਦੇ ਕੋਲ? ਸਾਨੂੰ ਅਸੀਂ ਕਿਹਾ ਵੀ ਸਾਨੂੰ ਨਹੀਂ ਪਤਾ ਕਿਹਦੇ ਕੋਲ ਹੈ।
ਮਤਲਬ ਇਹਨਾਂ ਦੀ ਜਿਹੜੀ ਮੇਨ ਪਰੇਸ਼ਾਨੀ ਆ, ਮੁਸ਼ਕਲ ਮੈਂ ਸਮਝ ਪਾ ਰਿਹਾ। ਕਹਿੰਦੇ ਕਿ ਪੁਲਿਸ ਵੀ ਆਈ ਆ ਲੇਕਿਨ ਅਟੈਂਡੈਂਸ ਲਾ ਕੇ ਉਸ ਤੋਂ ਬਾਅਦ ਬੰਕ ਵੱਜ ਗਿਆ। ਤਾਂ ਇੱਥੇ ਉਹਨਾਂ ਦਾ ਮੌਜੂਦਗੀ ਰਹਿਣੀ ਬਹੁਤ ਜ਼ਰੂਰੀ ਹੈ, ਕਿਉਂਕਿ ਚੋਰ ਆਲੇ ਦੁਆਲੇ ਕਿੱਥੇ ਗਏ ਆ। ਹੁਣ ਇਹ ਬੰਦੇ ਤਾਂ ਆਮ ਆਮ ਜਿਹੜੇ ਬੰਦੇ ਆ, ਉਹ ਡਰਦੇ ਆ ਕਿ ਉਹਨਾਂ ਕੋਲ ਹਥਿਆਰ ਨਾ ਹੋਣ, ਕਿਉਂਕਿ ਜੇ ਐਡਾ ਹੌਸਲਾ ਆ, ਇੰਨੀ ਬੇਖੌਫੀ ਨਾਲ, ਇੰਨੀ ਨਿਡਰਤਾ ਦੇ ਨਾਲ ਉਹ ਆ ਕੇ ਘਟਨਾ ਨੂੰ ਅੰਜਾਮ ਦਿੰਦੇ ਆ, ਹੋ ਸਕਦਾ ਉਹਨਾਂ ਕੋਲ ਹਥਿਆਰ ਵੀ ਹੋਣ।
ਹੋ ਸਕਦਾ ਭਾਜੀ। ਅੱਜ ਹੀ ਇੱਧਰ ਸਾਡੇ ਗੁਆਂਢੀ ਆ, ਉਹ ਜਲੰਧਰ ਗਏ ਹੋਏ ਸੀ, ਉਹਨਾਂ ਨੇ ਆ ਕੇ ਅੱਜ ਲੋਕ ਖੋਲ੍ਹਿਆ ਤਾਂ ਪਤਾ ਲੱਗਾ ਚੋਰੀ ਹੋਈ ਉਹਨਾਂ ਦੀ।
ਉਹਨਾਂ ਦੇ ਵੀ ਹੱਥ ਸਾਫ਼ ਕਰ ਦਿਓ।
ਐਸ ਐਚ ਓ ਵਗੈਰਾ ਸਾਰੇ ਪੁਲਿਸ ਵਾਲੇ ਆਏ ਆ। ਪੁਲਿਸ ਵਾਲੇ ਨੇ ਸਾਨੂੰ ਇੱਕ ਗੱਲ ਕਹਿਤੀ, ਘਰਾਂ 'ਚ ਲਵਾਓ ਕੈਮਰੇ ਤੇ ਚੌਂਕੀਦਾਰ ਰੱਖੋ।
ਹੂੰ ਤੇ ਜਿਹੜੇ ਪ੍ਰਸ਼ਾਸਨ ਨੇ ਸੱਤਰ ਕੈਮਰੇ ਲਾਏ, ਉਹ ਕਦੋਂ ਕੰਮ ਆਊਗੇ?
ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਉਹ ਪਤਾ ਨਹੀਂ ਭਾਜੀ ਹੁਣ ਕਿਆ ਹੈ, ਅਸੀਂ ਤਾਂ ਕਹਿੰਦੇ
ਅੱਛਾ,
ਇਹਦਾ ਜਵਾਬ ਤਾਂ ਉਹੀ
ਥਾਣੇ ਨੂੰ ਤਾਲੇ ਲਾ ਦਿਓ ਯਾਰ।
ਤੁਹਾਡੇ ਅਗਲੀ ਗਲੀ ਵਿੱਚ ਰਿਟਾਇਰਡ ਅਫਸਰ ਵੀ ਰਹਿੰਦੇ ਆ, ਉਹਨਾਂ ਤੱਕ ਗੱਲ ਪਹੁੰਚਾਈ?
ਹਾਂ, ਨਾਲ ਹੀ ਹੈ ਉਹ ਵੀ ਵਿਚਾਰੇ, ਹੁਣ ਕਿਆ ਕਹਿਣ, ਉਹ ਤਾਂ ਨਾਲ ਹੀ ਹੈ ਸਾਡੇ ਅਗਲੇ ਆ ਵੀ ਇੱਧਰ ਆ।
ਨਹੀਂ, ਉਹਨਾਂ ਨੇ ਪ੍ਰਸ਼ਾਸਨ ਨਾਲ ਤਾਲਮੇਲ ਬਣਾਇਆ ਹੋਊਗਾ ਕੋਈ, ਬਣਾਇਆ ਕਿ ਨਹੀਂ?
ਤੇ ਪਤਾ ਨਹੀਂ, ਕਹਿ ਨਹੀਂ ਸਕਦੇ ਭਾਜੀ ਕਿ ਕਿਆ ਗੱਲ ਹੋਈ ਹੈ, ਕਿੱਦਾਂ ਹੋਈ ਹੈ।
ਕੋਈ ਉਹਨਾਂ ਨੇ ਐਡਵਾਈਸ ਕੀਤਾ ਹੋਵੇ ਤੁਹਾਨੂੰ ਕਿ ਆਪਾਂ ਇਸ ਤਰੀਕੇ ਰਣਨੀਤੀ ਬਣਾਉਂਦੇ ਆ?
ਨਹੀਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਨਹੀਂ, ਐਵੇਂ ਗਲਤ ਕਹਿ ਦਈਏ ਵੀ ਸਾਨੂੰ ਨਹੀਂ ਪਤਾ ਕੋਈ ਉਹਨਾਂ ਦੀ ਗੱਲ ਹੋਈ ਕਿ ਨਹੀਂ।
ਨਹੀਂ, ਦੇਖੋ ਹੁਣ ਚੋਰਾਂ ਨੇ ਤਾਂ ਪੱਕਾ ਨਿਸ਼ਾਨਾ ਬਣਾ ਲਿਆ ਕਿ ਇੱਥੇ ਆਉਣਾ ਹੀ ਆਉਣਾ, ਤਿੰਨ ਵਾਰੀ ਜੇ ਆ ਗਏ ਆ, ਚੌਥੀ ਵਾਰ ਵੀ ਆਉਗੇ।
ਹਾਂ ਭਾਜੀ, ਸਾਡੀ ਆ ਦੋ ਸਾਡੀ ਤਿਆਰੀ ਕਿਆ,
ਤੁਹਾਡ ਆਪਣੀ ਕੋਈ ਤਿਆਰੀ?
ਤਿਆਰੀ
ਦੋ ਤਿੰਨ ਗਲੀਆਂ 'ਚ ਹੀ ਨਾ ਪੰਜ ਸੱਤ ਕੋਠੀਆਂ ਜਿਨ੍ਹਾਂ ਨੂੰ ਤਾਲੇ ਲੱਗੇ ਹੈ, ਵੀ ਸਾਨੂੰ ਸ਼ੱਕ ਹੈ ਹੋ ਸਕਦਾ ਅਗਲੇ ਦੀ ਨਿਗਾਹ ਇੱਥੇ ਹੀ ਹੋਵੇ।
ਹੂੰ ਹੂੰ
ਹੂੰ ਹੋ ਸਕਦਾ।
ਹਾਂ, ਰਾਤ ਹੋ ਸਕਦਾ ਕੱਟਦੇ ਹੁਣ, ਠੰਡ ਬਹੁਤ ਆ, ਕਹਿੰਦੇ ਹੁਣ ਰਾਤ ਉੱਧਰ ਕੱਟ ਲਈਏ।
ਹਾਂ, ਕਿਉਂਕਿ ਤਾਲੇ ਲੱਗੇ ਆ। ਹਾਂਜੀ ਹਾਂਜੀ, ਕਹਿ
ਹੈਂ,
ਧੁੰਦ ਬਹੁਤ ਹੁੰਦੀ ਨਾ ਰਾਤ ਨੂੰ।
ਸਕਦੇ ਆ ਭਾਜੀ, ਹੁਣ ਕਿਆ ਕਹੀਏ, ਹੁਣ ਦੇਖੋ ਘਰਾਂ 'ਚ ਹਾਂ ਕੁਛ ਐਨ ਆਰ
ਐਨ ਆਰ I N R ਆਈਆਂ ਦੀ ਕੋਠੀਆਂ
ਹਾਂਜੀ ਹਾਂਜੀ,
ਆਈ ਹੈ, ਕੁਛ ਉੱਦਾਂ ਵੀ ਹੈਗੇ ਆ ਵੀ ਹਾਂ ਕਿਆ ਕਹੀਏ ਹੁਣ।
ਕਿਉਂਕਿ ਜਿਹੜੀ ਐਨ ਆਰ ਆਈਆਂ ਦੀ ਕੋਠੀਆਂ ਨਾ, ਚੋਰ ਕੀ ਕਰਦੇ, ਇੱਕ ਵਾਰੀ ਪੱਕਾ ਘਰ ਬਣਾ ਲੈਂਦੇ ਆ, ਸਮਾਨ ਡੇਲੀ ਆ ਕੇ ਚੱਕ ਚੱਕ ਚੱਕਦੇ ਰਹਿੰਦੇ ਔਰ ਆਪਣਾ ਰਹਿਣ ਬਸੇਰਾ ਵੀ ਉੱਥੇ ਬਣਾ ਲੈਂਦੇ ਆ, ਤਾਂ ਇਹ ਵੀ ਗੱਲ ਹੋ ਸਕਦੀ ਹੈ,
ਰਹਿਣ ਬਸਾਣੇ ਵਾਲੀ ਗੱਲ ਤਾਂ ਹੈ ਨਹੀਂ, ਪਤਾ ਕਿਉਂ?
ਪਰ ਪਤਾ ਨਹੀਂ ਨਾ ਲੱਗਦਾ।
ਉਹ ਜਿਨ ਜਿਹਨੇ ਦੇ ਓਵਰ ਹੈਂਡ ਕੀਤੇ ਨਾ ਉਹਨਾਂ ਨੇ ਕੋਠੀਆਂ, ਉਹ ਚੈੱਕ ਕਰਦੇ ਕੋਠੀਆਂ ਆ ਕੇ, ਤਾਲੇ ਮਾਸਟਰ ਜੀ ਕੋਲ ਚਾਬੀ ਆ।
ਹਾਂ, ਦਿਨੇ ਨਿਗਾਹ ਮਾਰ ਜਾਂਦੇ ਇੱਕ ਵਾਰ,
ਕਿੰਨੀ ਦੇਰ ਡੇਲੀ ਨਿਗਾਹ ਮਾਰ।
ਹਾਂ, ਉਹ ਚੈੱਕ ਕਰਦੇ ਰਹਿੰਦੇ, ਇਦਾਂ ਦੀ ਕੋਈ ਗੱਲ ਨਹੀਂ, ਪਰ ਘੁੰਮਦੇ ਇੱਥੇ ਹੀ ਹੈ।
ਦਿਨੇ ਨਿਗਾਹ ਮਾਰ ਜਾਂਦੇ, ਫਿਰ ਰਾਤ ਨੂੰ ਦੁਬਾਰਾ ਆ ਕੇ ਰੈਗਿੰਗ ਕਰਕੇ ਫਿਰ ਆਪਣਾ
ਹਾਂ,
ਹੁਣ ਆਪਾਂ ਮੁੱਦੇ ਦੀ ਗੱਲ ਕਰੀਏ, ਬੇਬਸੀ ਹੁਣ ਹੈ ਕੀ ਆ, ਪਰੇਸ਼ਾਨੀ ਕੀ ਆ?
ਕੰਮ ਕਰਦੇ ਆ। ਭਾਜੀ ਬੇਬਸੀ ਹੁਣ ਦੇਖੋ ਚੋਰ ਆਉਂਦੇ ਆ, ਨਿਆਣੇ ਆ ਸਾਰੇ ਡਰੇ ਹੋਏ ਆ, ਕਈ ਵਿਚਾਰੇ ਘਰ 'ਚ ਸਿਆਣੇ ਬਿਆਣੇ ਇਕੱਲੇ ਅੱਜ ਦਾ ਅੰਕਲ ਸੀ, ਨਿਆਣੇ ਬਾਹਰ ਸੀ, ਇਹ ਇਕੱਲੇ ਸੀ। ਫਿਰ ਇੱਦਾਂ ਹੀ ਡਰ ਵੀ ਲੱਗਦਾ ਨਾ ਵੀ ਕੱਲ੍ਹ ਨੂੰ ਰਾਤ ਨੂੰ ਕੋਈ ਆ ਜਾਵੇ, ਕੋਈ ਉੱਨੀ ਇੱਕੀ ਗੱਲ ਹੋਵੇ।
ਇਹਨਾਂ ਦਾ ਬੇਟਾ ਵੀ ਡੀਸੀ ਆਫਿਸ ਕੰਮ ਕਰਦਾ।
ਹਾਂ।
ਅੱਛਾ, ਮੈਂ ਦੇਖ ਰਿਹਾ ਅਫਸਰਾਂ ਦੇ ਘਰ ਹੱਥ ਨਵਾਈ ਫੇਰਨੀ ਹੈ।
ਖੈਰ ਸੁਣਾਇਆ ਜਿਸ ਸਾਹਿਬ ਨੇ ਤਾਂ ਕਿਹਾ ਉੱਦਾਂ, ਇਦਾਂ ਦੀ ਗੱਲ ਨਹੀਂ।
ਡੀ ਸਾਹਿਬ ਨੇ ਕੀ ਕਿਹਾ,
ਐਸ ਐਸ ਪੀ ਸਾਹਿਬ ਨਾਲ ਗੱਲ ਹੋਈ ਉਹਨਾਂ ਦੇ, ਐਸ ਪੀ ਸਾਹਿਬ ਨੇ ਕਿਹਾ ਡੀ ਐਸ ਪੀ ਰਾਜਕੁਮਾਰ ਜੀ ਨੂੰ ਤੁਸੀਂ ਮਿਲੋ। ਮੈਂ ਰਾਜਕੁਮਾਰ ਜੀ ਕੋਲ ਗਿਆ ਸੀਗਾ, ਉਹਨੇ ਆਪਣੀ ਸਾਰੀ ਸਿਚੁਏਸ਼ਨ ਦੱਸੀ ਹੈ। ਉਹਨੇ ਕਿਹਾ ਕੋਈ ਨਹੀਂ, ਤੁਹਾਡਾ ਮਸਲਾ ਹੱਲ ਕਰਵਾ ਦੇਂਗੇ, ਇੱਦਾਂ ਕਿਹਾ ਉਹਨਾਂ ਨੇ।
ਕਿਵੇਂ ਹੋਊਗਾ ਮਸਲਾ?
ਮਸਲਾ ਹੱਲ ਮੀਨਸ ਜਿਹੜੇ ਵੀ ਫੜ ਆ ਤਾਂ ਉਹ ਦੱਸਿਆ ਨਾ ਉਹਨਾਂ ਨਹੀਂ ਨਹੀਂ, ਜਿਹੜੇ ਦੋ ਤਿੰਨ ਘਰਾਂ ਦੀ ਚੋਰੀਆਂ ਹੋਈਆਂ, ਉਹਨਾਂ ਨੂੰ ਨਾਲ ਲੈ ਕੇ ਗਿਆ ਸੀਗਾ ਮੈਂ।
ਚੋਰ ਤਾਂ ਮੁੜ ਮੁੜ ਕੇ ਆਉਣ ਲੱਗ ਪਏ, ਇਹ ਤਾਂ ਕਿੰਨਿਆਂ ਦੇ ਮਸਲੇ ਹੱਲ ਕਰਾਣੇ ਪੈ ਜਾਣੇ ਆ।
ਉਹਨਾਂ ਨੇ ਉਹਨਾਂ ਉਹ ਕਹਿੰਦੇ ਅਸੀਂ ਟਰੇਸ ਕਰਨ ਲੱਗੇ, ਟਰੇਸ ਕਰਨ ਦੇ ਜਿੱਦਾਂ ਵੀ ਹੋਗਾ ਤਾਂ ਮਸਲਾ ਹੱਲ ਕਰਵਾ ਦਾਂਗੇ, ਇੱਦਾਂ ਕਿਹਾ।
ਤੁਸੀਂ ਸੰਤੁਸ਼ਟ ਹੋ? ਤੁਹਾਨੂੰ ਲੱਗਦਾ ਮਸਲਾ ਹੱਲ ਹੋ ਜਾਊਗਾ?
ਸੰਤੁਸ਼ਟ ਹੋਣਾ ਅਸੀਂ ਨਹੀਂ ਨਹੀਂ ਹੁਣ ਸੂ- ਅ, ਸੂਰੀ ਸਾਹਿਬ ਦੱਸੋ ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਪ੍ਰਸ਼ਾਸਨ ਦੇ ਨਾਲ ਹੀ ਰਹਿਣਾ, ਜਿੱਦਾਂ ਉਹਨਾਂ ਨੇ ਕਹਿਣਾ ਹੈਗਾ।
ਹਾਂਜੀ।
ਇਹ ਤਿੰਨ ਘਰ ਹੋ ਗਏ, ਪੰਜ ਘਰ ਹੋ ਗਏ, ਫਿਰ ਇਕੱਠੇ ਜਾਈਓ।
ਮੈਂ ਤਾਂ ਕਿਹਾ ਸੀਗਾ ਉਸ ਦਿਨ, ਮੈਂ ਕਿਹਾ ਚਲੋ ਅੱਛਾ, ਸ਼ਰਮਾ ਜੀ ਨੂੰ ਪੁ- ਪੁੱਛ ਲਓ, ਤੁਹਾਡੇ ਸਾਹਮਣੇ ਸ਼ਰਮਾ ਜੀ ਖੜੇ।
ਸਾਰਿਆਂ ਦਾ ਇਕੱਠੇ ਦਾ ਮਸਲਾ ਹੱਲ ਕਰਾਈਏ।
ਮੈਂ ਕਿਹਾ ਸ਼ਰਮਾ ਜੀ, ਆਪਾਂ ਚੱਲੇ ਕਲੋਨੀ ਵਾਲੇ ਹੁਣ। ਤੇ ਜਬ ਦਸ ਦਿਨ ਦੇ ਬਾਅਦ ਫਿਰ ਆ ਗਏ ਉਹ। ਹੁਣ ਸਰ ਡਰ ਤਾਂ ਹੈ।
ਇਹਨਾਂ ਦੇ ਕਹਿਣ ਦੇ ਮੁਤਾਬਕ ਦਸ ਦਿਨ ਚ ਤਿੰਨ ਗੇੜੇ ਮਾਰ ਗਏ ਆ, ਚੌਥੇ ਦੀ ਤਿਆਰੀ ਹੋਣੀ ਆ।
ਹੁਣ ਕੀ ਪਤਾ, ਹੁਣ ਪਤਾ ਹੀ ਨਹੀਂ ਲੱਗਦਾ, ਮੂੰਹ ਤੋਂ ਉਹਨਾਂ ਨੇ ਢੱਕੇ ਹੋਏ ਆ।
ਭਾਜੀ,
ਉਹਦੀ ਪਹਿਚਾਣ ਨਹੀਂ।
ਦੇਖੋ, ਜੇ ਆ ਮੈਂ ਪੂਰਾ ਆਪਣਾ ਪਰਿਵਾਰ ਸਮਝਾਂ ਤਾਂ ਮਨ 'ਚ ਚਿੰਤਾ ਤਾਂ ਬਣਦੀ ਹੈ। ਜਿਹੜੇ ਬੰਦੇ ਨੇ ਘਰ ਦੇ ਬਾਹਰ ਕੰਮ ਕਰਨ ਜਾਣਾ, ਉਹ ਸੋਚਦਾ ਕਿ ਮੇਰੀ ਮਾਂ, ਮੇਰੀ ਘਰ ਵਾਲੀ ਘਰ ਇਕੱਲੇ ਆ।
ਰਾਤ ਨੂੰ ਨੀਂਦ ਨਹੀਂ ਆਉਂਦੀ ਭਰਾਵਾ, ਕੀ
ਬਾਰਾਂ ਵਜੇ ਦੇ ਨਾਲ ਹੀ ਟੈਨਸ਼ਨ ਹੋ ਜਾਂਦੀ, ਬੱਚਿਆਂ ਨੂੰ ਵੀ ਨਹੀਂ ਬਾਹਰ ਜਾਣ ਦਈਦਾ ਕਿਉਂਕਿ ਸਲੋ ਰੋਡ ਤੇ ਵੀ ਚੋਰੀ ਕਰਕੇ ਲੈ ਗਏ।
ਰਾਖੀਆਂ ਕਰੀਏ ਕਿ ਸਵੇਰ ਨੂੰ ਦਿਨ 'ਚ ਜਾ ਕੇ ਕੰਮ ਕਰੀਏ।
ਕਈ ਵੇਲੇ ਬੰਦੇ ਨੂੰ ਹੁੰਦਾ ਕਿ ਚਲੋ
ਵੋਕ ਤਾਂ ਅੱਜ ਕੱਲ ਬੰਦ ਹੀ ਹੋ ਗਈ ਹੈ ਜੀ, ਵੋਕ ਕੌਣ ਕਰਦਾ ਹੈ?
ਸਬਜ਼ੀ ਵਾਲਾ ਵੀ ਅੱਠ ਵਜੇ, ਸਾਢੇ ਅੱਠ ਵਜੇ ਸਲੋਹ ਰੋਡ ਤੇ ਇੱਥੋਂ ਲੰਘਿਆ, ਸਬਜ਼ੀ ਲਈ ਉਹਨਾਂ ਨੇ ਤੇ ਉਹਨੇ ਹੱਥ 'ਚ ਪੈਸੇ ਫੜੇ ਹੋਏ ਸੀ, ਅੱਠ ਹਜ਼ਾਰ ਰੁਪਏ ਉਹਦੇ ਕੋਲ ਲੁੱਟ ਕੇ ਲੈ ਗਏ।
ਕਿਸਨਾ ਟਾਵਰ।
ਕਾਫੀ।
ਸਾਢੇ ਅੱਠ ਵਜੇ ਦੀ ਵਾਰਦਾਤ ਆਈ, ਤਿੰਨ ਚਾਰ ਦਿਨ ਹੋਏ।
ਉਹ ਆ ਕੇ ਕਹਿ ਗਏ ਕਿ ਆਪਣੇ ਕੈਮਰੇ ਲਗਾਓ, ਸਿਕਿਉਰਿਟੀ ਗਾਰਡ ਰੱਖੋ, ਸਾਡੇ ਕੋਲ ਬੰਦੇ ਹੈ ਨਹੀਂ ਆ ਸਿਕਿਉਰਿਟੀ ਲਈ।
ਅੱਛਾ, ਮਹੱਲੇ ਸਿਕਿਉਰਿਟੀ ਗਾਰਡ ਰੱਖੋਗੇ?
ਸਾਡੇ ਕੋਲ ਬੰਦੇ ਹੈ ਨਹੀਂ ਆ, ਕਹਿੰਦੇ ਸਾਡੇ ਕੋਲ ਸਟਾਫ ਘੱਟ ਆ।
ਉਹ ਕਹਿੰਦੇ ਸਾਡੇ ਕੋਲ ਸਟਾਫ ਹੀ ਹੈ ਨਹੀਂਗਾ ਪੀਸੀ।
ਐਸਐਚਓ ਆਏ
ਨਫਰੀ ਘੱਟ ਹੈ।
ਹਾਂਜੀ ਹਾਂਜੀ।
ਅੱਜ- ਅੱਜ ਤੋਂ ਨਾ ਦੋ ਕੁ ਮਹੀਨੇ ਪਹਿਲੇ ਉਹ ਸਾਹਮਣੇ ਗਲੀ 'ਚ ਇੱਕ ਬੰਦਾ ਸੀ, ਅਸੀਂ ਉਹਨੂੰ ਫ- ਚੋਰ ਨੂੰ ਫੜ ਲਿਆ ਆਪਾਂ। ਇਹ ਭਾਈ ਸਾਹਿਬ ਮੇਰੇ ਨਾਲ ਸੀ।
ਅੱਛਾ, ਚੋਰ ਫੜ ਲਿਆ?
ਚੋਰ ਫੜ ਲਿਆ ਜੀ, ਕੋਈ ਛੈਣੀਆਂ ਥੋੜੇ ਸਭ ਕੁਝ ਸੀਗੇ ਜੀ।
ਚੋਰ ਕੋਲ?
ਹਾਂਜੀ ਹਾਂਜੀ। ਅਸੀਂ ਪੀਸੀਆਰ ਬੁਲਾਈ ਜੀ, ਅਸੀਂ ਪੀਸੀਆਰ ਦੇ ਹਵਾਲੇ ਕਰਤਾ ਜੀ। ਅਸੀਂ ਅੱਜ ਐਸਐਚਓ ਸਾਹਿਬ ਨੂੰ ਦੱਸਿਆ ਕਿ ਇੱਦਾਂ ਦਾ ਬੰਦਾ ਫੜਿਆ ਸੀ। ਜਿਸ ਬੰਦੇ ਕੋਲ ਹਵਾਲੇ ਕੀਤਾ, ਉਹਨੂੰ ਫੋਨ ਲਾਇਆ, ਕਹਿੰਦਾ ਉਹ ਕੁਝ ਵੀ ਨਹੀਂ ਨਿਕਲਿਆ ਜੀ। ਜਾਂ ਕਿ ਪੁਲਿਸ ਸਟੇਸ਼ਨ ਪਤਾ ਹੀ ਕੁਛ ਨਹੀਂ ਕਿ ਬੰਦਾ ਅਸੀਂ ਉਹਦੇ ਹਵਾਲੇ।
ਉਹੀ ਤਾਂ ਨਹੀਂ ਬਦਲੇ ਲੈਂਦਾ ਕਿ ਮੈਨੂੰ ਫੜ ਕੇ ਫੜਾਤਾ?
ਇਹ ਹੁਣ ਰੱਬ ਜਾਣਦਾ ਜੀ।
ਜੀ, ਪੁਲਿਸ ਇਹ ਤਾਂ ਜਦ ਫੜੋਗੇ ਤਾਂ ਹੀ ਪਤਾ ਲੱਗੂਗਾ।
ਅੱਛਾ, ਉਸ ਟਾਈਮ ਉਹਦੇ ਕੋਲ ਔਜ਼ਾਰ ਨਿਕਲੇ, ਹਥਿਆਰ
ਉਹਨੇ ਅੰਦਰੋਂ ਟੂਟੀਆਂ ਹੀ ਪੱਟੀਆਂ ਹੋਈਆਂ ਸੀ ਕੋਠੀ ਤੋਂ, ਇਹ ਰੰਗੇ ਹੱਥੀਂ ਫੜਿਆ ਉਸ ਬੰਦੇ ਨੂੰ।
ਭਾਜੀ, ਥੈਲਾ ਸੀ ਉਹਦੇ ਕੋਲੋਂ, ਥੈਲੇ ਚੋਂ ਚਾਰ ਚਾਕੂ ਸਬਜ਼ੀਆਂ ਕੱਟਣ ਵਾਲੇ ਮੈਂ ਕੱਢੇ, ਦੋ ਇੰਨੇ ਬੜੇ ਬੜੇ ਛੁਰੇ ਪੁਲਿਸ ਵਾਲਿਆਂ ਨੂੰ ਦਿਖਾਲੇ ਵੀ, ਪਲਾਸ, ਪੇਚਕਸ, ਬਹੁਤ ਕੁਝ ਸਮਾਨ ਸੀ। ਅੰਦਰੋਂ ਗਰਿੱਲ ਪੱਟ ਕੇ, ਸ਼ੀਸ਼ਾ ਤੋੜ ਕੇ, ਅੰਦਰੋਂ ਟੂਟੀਆਂ ਖੋਲ ਕੇ ਕੋਠੀ ਚੋਂ ਲਿਆਇਆ। ਫਿਰ ਪੁਲਿਸ ਵਾਲਿਆਂ ਨੇ ਉਹਦੀ ਸਕੈਨ ਕਰਕੇ ਅੱਖਾਂ ਦੀ ਤਾਂ ਦੱਸਿਆ ਵੀ ਸਾਨੂੰ ਕਿ ਇਹ ਤੇ ਚਾਰ ਪੰਜ ਕੇਸ ਚੱਲਦੇ ਆ।
ਪੁਰਾਣਾ ਪਾਪੀ ਆ।
ਹਾਂ।
ਤਿੰਨ ਵਾਰੀ ਜੇਲ੍ਹ ਜਾ ਚੁੱਕਾ ਜੀ।
ਕਹਿੰਦੇ ਇਹ ਜੇਲ੍ਹ ਜਾ ਚੁੱਕਾ ਹੈ। ਫਿਰ ਅਸੀਂ ਪੁੱਛਿਆ ਵੀ ਹੁਣ ਇਹਦਾ ਕਿਆ ਹੋਣਾ? ਕਹਿੰਦਾ ਫਿਰ ਹੁਣ ਤੇ ਲੈ ਕੇ ਚੱਲੇ ਆ ਥਾਣੇ। ਮੈਂ ਕਿਹਾ ਇਦਾਂ ਨਾ ਹੋ, ਤੁਸੀਂ ਲੈ ਚੱਲੇ, ਬਾਅਦ 'ਚ ਛੱਡ ਦੋ ਇਹਨੂੰ। ਕਹਿੰਦੇ ਨਹੀਂ, ਤੁਸੀਂ ਰਿਪੋਰਟ ਕਰਨੀ ਤਾਂ ਦੱਸੋ।
ਤੇ ਛੱਡਤਾ ਕਿ ਨਹੀਂ ਛੱਡਿਆ?
ਇਹ ਨਹੀਂ ਸਾਨੂੰ ਪਤਾ, ਐਵੇਂ ਕਹੀਏ।
ਹੀ ਨਹੀਂ ਉਧਰ ਰਿਪੋਰਟ ਹੀ ਹੈ ਨਹੀਂ ਕੋਈ ਵੀ।
ਇਹ ਤਾਂ ਜਿਹੜੇ ਚੋਰ ਹੁੰਦੇ ਨੇ, ਦੋ ਹੀ ਹੁੰਦੇ, ਦੋ ਤਾਂ ਵੱਧ ਨਹੀਂ ਹੁੰਦੇ।
ਹੁਣ ਜਿਨ੍ਹਾਂ ਦੀ ਕੋਠੀ ਆ, ਉਹ
ਨਾਲ ਇਹਨਾਂ ਦਾ ਪਿੱਠੂ ਬੈਕ ਹੁੰਦਾ।
ਜਿੰਨਾ ਕੁ ਮੈਂ ਸਮਝ ਸਕਿਆ, ਦੋ ਮਹੱਲੇ ਦੇ ਬਾਹਰ ਹੁੰਦੇ ਆ ਕਿ ਜੇ ਐਮਰਜੈਂਸੀ ਪੈ ਗਈ, ਮੋਟਰਸਾਈਕਲ ਘੁਮਾ ਕੇ ਰੱਖੋ।
ਕੈਮਰੇ ਜਿਹੜੇ ਆਰ ਸੋ ਹੋ ਰਹੇ ਨੇ, ਦੋ ਹੀ ਹੋ ਰਹੇ।
ਅੱਗੇ ਕੀ ਸੀ? ਅੱਗੇ ਪੀਸੀਆਰ ਆਂਦੀ ਸੀ ਰਾਤ ਨੂੰ ਜੀ, ਹੁਣ ਪਿਛਲੇ ਦੋ ਤਿੰਨ ਮਹੀਨੇ ਤੋਂ ਕੋਈ ਪੀਸੀਆਰ ਨਹੀਂ ਆਂਦੀ।
ਪੀਸੀਆਰ ਦੀ ਤੁਸੀਂ ਕਹਿੰਦੇ ਗੇੜਾ ਨਹੀਂ?
ਕੋਈ ਨਹੀਂ ਆਂਦਾ ਜੀ, ਕੋਈ ਗੇੜਾ ਨਹੀਂ ਪੀਸੀਆਰ ਦਾ।
ਜੀ, ਮੋਟਰਸਾਈਕਲ ਜਾਂ ਪੀਸੀਆਰ ਕਹਿ ਲਓ, ਦੋ ਦੋ ਗੇੜੇ ਹੁੰਦੇ ਸੀ, ਇੱਕ ਗਿਆਰਾਂ ਵਜੇ, ਇੱਕ ਹੁੰਦਾ ਸੀ ਡੇਢ ਦੋ ਵਜੇ।
ਦੋ ਵਜੇ ਆਉਂਦੇ ਸੀ।
ਦੋ ਗੇੜੇ ਲੱਗਦੇ ਰਹੇ ਉਹਨਾਂ ਦੇ। ਆ ਹੁਣ ਤਾਂ ਮੈਂ ਕਹਿੰਦਾ ਦੋ ਸਾਲ ਹੋ ਗਏ, ਬੰਦ ਹੀ ਹੋ ਗਏ ਬਿਲਕੁਲ ਹੀ ਜਾਣੀ।
ਦੋ ਸਾਲ ਕਿ ਦੋ ਮਹੀਨੇ?
ਨਹੀਂ, ਉਹ ਚੱਲੇ, ਕਹਿਣ ਦਾ ਮਤਲਬ ਨਹੀਂ ਨਹੀਂ, ਕਾਫੀ ਟਾਈਮ ਹੋ ਗਿਆ ਇੰਨਾ ਕਿ ਵੀ ਹੁਣ ਆਣੋਂ ਹਟ ਗਏ।
ਛੇਤੀ ਤਾਂ ਨਹੀਂ ਸੋ ਜਾਂਦੇ?
ਲਮਸਮ ਮਤਲਬ ਕਹਿਣ ਦਾ ਭਾਅ ਇਹ ਹੈਗਾ ਲਮਸਮ।
ਮਤਲਬ ਡਰ ਪਨਪ ਰਿਹਾ ਇਸ ਇਲਾਕੇ 'ਚ।
ਡਰ ਤਾਂ ਹੈ ਸੋ।
ਦਹਿਸ਼ਤ ਦਾ ਮਾਹੌਲ ਹੈ।
ਮੇਰੀ ਗੱਲ ਸੁਣੋ, ਮੈਂ ਢਾਈ ਵਜੇ ਰਾਤੀ ਤੱਕ ਜਾਗਦਾ ਜਾਗਦਾ ਰਿਹਾ। ਮੈਂ ਕਿਹਾ ਕੋਈ ਬਿੜਕ ਹੋ ਕੇ ਬਾਹਰ ਜਾਏਂਗੇ, ਕਿਉਂਕਿ ਸਾਰਿਆਂ ਦੇ ਨਾਲ ਹੁਣ ਸਭ ਦੇ ਮੋਬਾਈਲ ਜਿਹੜੇ ਹੈ ਇੱਕ ਦੂਜੇ ਨਾਲ ਟੱਚ ਅਪ ਹੈ ਕਿ ਕੋਈ ਪ੍ਰੋਬਲਮ ਖੜੀ ਹੁੰਦੀ ਬਈ ਸਾਰੇ ਬਾਹਰ ਆ ਜਾਓਗੇ, ਠੀਕ ਹੈ ਨਾ।
ਜੀ ਜੀ
ਹੁਣ ਤਾਂ ਸਾਰੇ ਪਰੇਸ਼ਾਨ ਹੈਗੇ, ਪਰੇਸ਼ਾਨ ਤਾਂ ਹੈਗਾ ਹੀ ਹੈ।
ਆਫਿਸ ਆ ਜੀ ਮੇਰੇ ਕ੍ਰਿਸ਼ਨਾ ਟਾਵਰ, ਮੈਂ ਪਰਸੋਂ ਰਾਤ ਡੇਢ ਵਜੇ ਤੱਕ ਆਫਿਸ ਦੇ ਬਾਹਰ ਬੈਠਾ ਰਿਹਾ ਜੀ।
ਪਹਿਰੇ ਮਤਲਬ ਸਾਰੇ ਪਹਿਰੇ ਦਿੰਦੇ ਆ?
ਪਹਿਰੇ ਦਿੰਦੇ ਜੀ ਆਪਾਂ।
ਦੇਖੋ ਬਜ਼ੁਰਗ ਨੇ ਕਹਿੰਦੇ ਰਾਤ ਨੂੰ ਢਾਈ ਵਜੇ ਤੱਕ ਜਾਗਦਾ ਰਹਿੰਦਾ ਕਿ ਕਿਤੇ ਆਈ
ਸੱਚੀ ਮੈਂ ਕਿਹਾ ਅੱਜ ਵੀ ਆਓਗੇ ਦੇਖਦੇ ਫਿਰ ਹੈ ਨਾ, ਸਾਰਿਆਂ ਦਾ ਲਿੰਕ ਅਪ ਕੀਤੇ ਫੋਨ ਪਰੇਸ਼ਾਨੀ ਤਾਂ ਹੈਗੀ ਜੀ।
ਪਰੇਸ਼ਾਨ ਨੇ ਨਾ, ਪਰੇਸ਼ਾਨੀ ਹੈ।
ਸੂਰੀ ਸਾਹਿਬ, ਅਸੀਂ ਤਾਂ ਮੰਗ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਛੇਤੀ ਤੋਂ ਛੇਤੀ ਚੋਰ ਫੜੇ ਜਾਣ ਤੇ ਮਸਲਾ ਜਿਹੜਾ ਹੱਲ ਹੋਇਆ ਜਾਵੇ।
ਦੇਖੋ ਬਜ਼ੁਰਗਾਂ ਨੂੰ ਬੱਚਿਆਂ ਦੀ ਚਿੰਤਾ, ਬੱਚਿਆਂ ਨੂੰ ਬਜ਼ੁਰਗਾਂ ਦੀ ਚਿੰਤਾ। ਬਜ਼ੁਰਗਾਂ ਨੂੰ ਇਹ ਚਿੰਤਾ ਕਿ ਬੱਚਿਆਂ ਤੇ ਕੋਈ ਸੱਟ ਚੋਟ ਨਾ ਮਾਰ ਜਾਣ, ਬੱਚਿਆਂ ਨੂੰ ਚਿੰਤਾ ਹੈ ਕਿ ਬਜ਼ੁਰਗ ਤੇ ਕੋਈ ਸੱਟ ਚੋਟ ਨਾ ਮਾਰ ਜਾਣ।
ਬੰਦਾ ਬਾਹਰ ਵੀ ਨਿਕਲ ਵੀ ਨਹੀਂ ਸਕਦਾ ਨਾ, ਡਰ ਹੁੰਦਾ ਇਹਨਾਂ ਦੇ ਕੋਲ ਕੋਈ ਅਸਲਾ ਨਾ ਹੋਵੇ, ਕੁਛ ਨਾ ਹੋਵੇ।
ਲੇਡੀ ਜੀ ਕੋ ਪਰਸੋਂ ਆਏ ਸੀ ਪੁਲਿਸ ਵਾਲੇ, ਇਹਨਾਂ ਨੂੰ ਕਹਿ ਗਏ ਜੀ ਸਾਡੇ ਕੋਲ ਸਟਾਫ ਨਹੀਂ ਹੈਗਾ ਜੀ, ਤੁਸੀਂ ਆਪਣਾ ਅਰੇਂਜਮੈਂਟ ਕਰੋ ਸਾਰਾ, ਠੀਕ ਹੈ ਜੀ। ਤੇ ਉਹ ਕਹਿੰਦੇ ਅੱਠ ਬੰਦੇ ਸਲੋ ਰੋਡ ਤੇ ਘੁੰਮ ਰਹੇ ਜੀ, ਜੇ ਬੰਦੇ ਘੁੰਮ ਰਹੇ ਤਾਂ ਫੜਦੇ ਕਿਉਂ ਨਹੀਂ ਉਹਨਾਂ ਨੂੰ?
ਅੱਛਾ, ਉਹਨਾਂ ਕੋਲ ਰਿਪੋਰਟ ਹੈਗੀ ਆ?
ਇਹ ਲੇਡੀ ਨੂੰ ਦੱਸ ਕੇ ਗਏ ਸਾਰੀ ਗੱਲ।
ਅੱਠ ਬੰਦੇ ਕਹਿੰਦੇ ਕਿ ਸਲੋ ਰੋਡ ਤੇ ਘੁੰਮਦੇ ਆ।
ਹਾਂਜੀ, ਉਹਨਾਂ ਨੇ ਕਿੱਟਾਂ ਗਲ 'ਚ ਪਾਈਆਂ ਹੁੰਦੀਆਂ ਨੇ ਤੇ ਕੋਈ ਫੜਦਾ ਤਾਂ ਉਹਨਾਂ ਨੂੰ ਹੈ ਨਹੀਂ।
ਪਾਇਆ ਹੁੰਦਾ ਜੀ।
ਤੁਹਾਡੇ ਗੱਲ ਸੁਣ ਕੇ ਤਾਂ ਮੈਨੂੰ ਵੀ ਡਰ ਲੱਗਣ ਲੱਗ ਪਿਆ, ਸਾਡੇ ਨਾਲ ਕਿਤੇ ਉੱਧਰ ਘੁੰਮਦੇ ਹੁਣ ਹੈ, ਡਰ ਤਾਂ ਬਣਦਾ ਕਿ ਅੱਠ ਬੰਦੇ ਘੁੰਮਦੇ ਆ।
ਦੇਖ ਲਓ, ਕਹਿੰਦੇ ਚੰਡੀਗੜ੍ਹ ਰੋਡ ਤੇ ਵੀ ਤਾਂ ਚੋਰੀ ਹੋਈ ਆ। ਹਾਂ, ਉਧਰ ਵੀ ਹੋਈ।
ਜਾਣਾ ਉਹ ਬੇਦੀ ਹਸਪੀਟਲ ਐਡਮਿਟ, ਇਸ ਤੋਂ ਬਾਅਦ ਉਹਨਾਂ ਦੇ ਹੀ ਜਾਣਾ।
ਸਤਿਗੁਰ ਨਗਰ ਵੀ
ਉਹ ਤਾਂ ਫੜ ਹੋ ਗਿਆ ਬੰਦਾ, ਸਤਿਗੁਰ ਨਗਰ ਵਾਲੇ ਨਹੀਂ ਕਹਿੰਦੇ ਫੜ ਹੋ ਗਿਆ।
ਹੱਲੇ ਜਾਣਾ ਜੀ।
ਨਹੀਂ, ਉਹ ਸਵੇਰੇ ਕਹਿ ਰਿਹਾ ਸੀ, ਕਹਿੰਦਾ ਕੋਈ ਦੋਧੀ ਕਹਿੰਦੇ ਫੜ ਗਿਆ।
ਜੀ ਜੀ।
ਨਹੀਂ, ਪੁਲਿਸ ਪ੍ਰਸ਼ਾਸਨ ਨੇ ਤਾਂ ਇਹੀ ਕਿਹਾ ਕਿ ਤੁਹਾਡੀ ਆਪਣੀ ਸੇਫਟੀ ਤੁਹਾਡੇ ਆਪਣੇ ਹੱਥ ਹੈ, ਤੁਸੀਂ ਆਪ ਕਰੋ।
ਆਪਣੇ ਸਮਾਨ ਦੀ ਆਪ ਜ਼ਿੰਮੇਵਾਰੀ।
ਹਾਂਜੀ, ਆਪ ਸਵਾਰੀ ਹੈ। ਕੱਲ ਨੂੰ ਜੇ ਸਾਨੂੰ ਉਹ ਕੁਛ ਕਰ ਜਾਣ ਫਿਰ ਅਸੀਂ ਕੀ ਕਰਾਂਗੇ? ਤੇ ਹੁਣ ਅਸੀਂ ਆਪਣੇ ਬਚਾਅ ਲਈ ਅੱਗੋਂ ਕੁਛ ਤਾਂ ਕਰਾਂਗੇ ਹੀ।
ਕੋਈ ਬਾਹਰ ਵੀ ਨਹੀਂ ਜਾ ਸਕਦੀ ਨਾ ਕਿਤੇ।
ਜੇ ਹੁਣ ਅੱਗੋਂ ਅਸੀਂ ਕੁਛ ਕਰਦੇ, ਕੋਈ ਉੱਚੀ ਨੀਵੀਂ ਗੱਲ ਹੁੰਦੀ, ਫਿਰ ਕੱਲ ਨੂੰ ਸਾਡੇ ਤੇ ਕਲੇਮ ਨਾ ਨਾ ਕਰਨ ਆ ਕੇ ਕਿ ਤੁਸੀਂ ਐਦਾਂ ਕਰਤਾ ਜਾਂ ਐਦਾਂ ਕਰਤਾ।
ਸ਼ਰੀਫ ਬੰਦਾ ਤਾਂ ਉੱਚੀ ਨੀਵੀਂ ਗੱਲ ਕਰਦਾ ਹੀ ਨਹੀਂ, ਮਾੜੇ ਅਨਸਰ ਹੀ ਕਰਦੇ ਨਾ।
ਹਾਂਜੀ।
ਅਸੀਂ ਪਰਸੋਂ ਇੱਕ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਾਗਦੇ ਰਹੇ। ਅਸੀਂ ਸਿਕਿਉਰਿਟੀ ਸਾਰੇ ਆਪਣੇ ਆਪ ਕੀਤੀ, ਸਾਰੀ ਧੁੰਦ ਬਾਰਾਂ ਵਜੇ ਆ ਕੇ ਉਹ ਟੈਨਸ਼ਨ ਹੋ ਜਾਂਦੀ ਹੈ ਕਿ
ਬਾਰਾਂ ਵਜੇ ਸਾਡੀ ਬਾਰਾਂ ਵਜੇ ਰਾਤ ਨਹੀਂ ਹੁੰਦੀ, ਸਾਡਾ ਦਿਨ ਚੜਦਾ ਬਾਰਾਂ ਵਜੇ।
ਸੂਰੀ ਸਾਹਿਬ, ਚੋਰਾਂ ਨੇ ਨੀਂਦਾਂ ਹਰਾਮ ਕਰਤੀਆਂ ਜੀ,
ਮਹੱਲੇ ਦੋ ਬੰਦਿਆਂ ਨੇ,
ਇਹ ਕਿਹੜਾ ਬਿਗ ਬੌਸ ਚੱਲਦਾ ਕਿ ਰਾਤ ਨੂੰ ਇੱਕ ਤੋਂ ਚਾਰ ਤੁਸੀਂ ਜਾਗਣਾ, ਟਾਸਕ ਚੱਲਦਾ ਪਿਆ?
ਦੋ ਬੰਦਿਆਂ ਨੇ ਸਾਰੇ ਮਹੱਲੇ ਨੂੰ ਨੀਂਦ ਹਰਾਮ ਕੀਤੀ ਪਈ ਆ।
ਸੂਰੀ ਸਾਹਿਬ, ਟਾਸਕ ਚੱਲ ਰਿਹਾ ਸਵੇਰ ਦਾ।
ਉਹ ਤਾਂ ਫਿਰ ਉਹੀ ਗੱਲ ਹੈ ਨਾ।
ਪੂਰੇ ਮੁਹੱਲੇ ਦਾ ਟਾਸਕ ਚੱਲ ਰਿਹਾ ਜੀ। ਜਦੋਂ ਆਪਣਾ ਅੱਜ ਵੀ ਆਏ ਪੁ- ਅਹ ਪੁਲਿਸ ਵਾਲੇ ਆਏ, ਕਹਿੰਦੇ ਕਹਿੰਦੇ ਜੀ ਹਰੇਕ ਆਪਣੇ ਆਪਣੇ ਘਰਾਂ 'ਚ ਕੈਮਰੇ ਲਵਾਵੇ ਜੀ, ਆਪਣੀ ਸਿਕਿਉਰਿਟੀ ਆਪ ਦੇਖੇ।
ਜਿਹਦੇ ਕੋਲ ਸਮਰੱਥਾ ਨਹੀਂ ਕੈਮਰੇ ਲਵਾਉਣ।
ਉਹੀ ਤਾਂ ਗੱਲ ਹੈ ਜੀ। ਤੁਸੀਂ ਇਹ ਦੇਖੋ, ਜਿਸ ਬੰਦੇ ਦਾ ਸਵੇਰ ਤੋਂ ਸ਼ਾਮ ਤੱਕ ਅਗਲਾ ਕਮਾ ਕੇ ਰਾਤ ਨੂੰ ਰੋਟੀ ਲੈ ਕੇ ਆਉਂਦਾ ਹੋਊਗਾ ਜੀ ਕਮਾ ਕੇ, ਅਗਲਾ ਕਿੱਥੋਂ ਕੈਮਰੇ ਲਵਾ ਲੂਗਾ ਜੀ? ਜੇ ਅਗਲੇ ਦੇ ਘਰ 'ਚ ਦੋ ਜਾਣੇ ਹੋਣ, ਅਗਲਾ ਸਵੇਰੇ ਆਪਣਾ ਕਮਾ ਕੇ ਸ਼ਾਮ ਨੂੰ, ਜਿਹਨੇ ਸਵੇਰੇ ਕਮਾ ਕੇ ਖਾਣਾ ਸ਼ਾਮ ਨੂੰ ਖਾਣਾ, ਉਹ ਕਿੱਥੋਂ ਕੈਮਰੇ ਲਵਾ ਲੂਗਾ ਜੀ?
ਟੂ ਮਾਊਥ ਹੈ ਸਾਰੇ।
ਬਿਲਕੁਲ ਜੀ, ਬਿਲਕੁਲ ਜੀ।
ਖਰਚੇ ਚੱਲ ਰਹੇ ਆ।
ਅੱਜ ਦੀ ਡੇਟ 'ਚ ਜੋ ਬਾਜ਼ਾਰ ਦੇ ਮਾਹੌਲ ਆ ਜੀ, ਕਿਸੇ ਦੀ ਜੇਬ 'ਚ ਅੱਜ ਕੱਲ੍ਹ ਵੱਧ ਤੋਂ ਵੱਧ ਜੇ ਕਹੀਏ ਰੋਜ਼ ਦੀ ਆਮਦਨ ਵੀ ਆਪਣਾ ਰੋਟੀ ਖਾਣ ਜੋਗੀ ਵੱਧ ਤੋਂ ਵੱਧ ਹੈਗੀ।
ਦੇਖੋ ਪੰਜਾਬੀ ਦਾ ਤਪੇ ਪਏ ਸਾਡੇ ਭਗਵੰਤ ਮਾਨ ਜੀ ਗਏ ਤੇ ਪੈਸਾ ਬਹੁਤ ਹੈ, ਪੈਸਾ ਬਹੁਤ ਆ। ਆਮ ਬੰਦੇ ਤਾਂ ਤੱਪੜ ਰੋਲੇ ਪਏ ਆ, ਆਮ ਬੰਦੇ ਕੋਲ ਪੈਸਾ ਹੀ ਹੈ ਨਹੀਂ।
ਬਿਲਕੁਲ ਜੀ।
ਇਹ ਤਾਂ ਹੁਣ ਆਪਣਾ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਜੀ ਕਿ ਸਾਡੀ ਕਲੋਨੀ ਦੇ ਵਿੱਚ ਸਵੇ- ਆਪਣਾ ਰਾਤ ਨੂੰ ਦੋ ਗੇੜੇ ਪੀਸੀਆਰ ਦੇ ਲਵਾਉਣੇ ਚਾਹੀਦੇ ਜੀ, ਜਿਹਦੇ ਨਾਲ ਕਿ ਆਪਣਾ ਸਾਡੇ ਸ- ਆਪਣਾ ਮਹੱਲੇ ਦੀ ਪੂਰੀ ਸਿਕਿਉਰਿਟੀ ਰਹੇ ਜੀ।
ਹੂੰ ਦੇਖੋ, ਕੱਲਾ ਆਪਾਂ ਇਹ ਕਹਦੇ ਕਿ ਪੈਟਰੋਲਿੰਗ ਹੋਵੇ, ਉਹਨਾਂ ਵੀ ਗੱਲ ਨਹੀਂ ਬਣਦੀ। ਜਿਵੇਂ ਭੈਣ ਜੀ ਉਹਨੇ ਕਿਹਾ ਕਿ ਅੱਠ ਬੰਦੇ ਫਿਰਦੇ ਆ, ਪਹਿਲਾਂ ਉਹਨਾਂ ਨੂੰ ਕਾਬੂ ਕਰਨਾ ਜ਼ਰੂਰੀ ਹੈ, ਉਹਨਾਂ ਨੂੰ ਨਕੇਲ ਪਾਣੀ ਜ਼ਰੂਰੀ ਹੈ।
ਪਰਸੋਂ ਜਿੱਦਣ ਬੰਦੇ ਘੁੰਮਦੇ ਜੀ, ਸ਼ਰਮਾ ਜੀ ਦਾ ਮੈਨੂੰ ਰਾਤੀ ਫੋਨ ਆਇਆ ਜੀ ਪੌਣੇ ਦੋ ਵਜੇ ਜੀ ਕਿ ਇੱਥੇ ਬੰਦੇ ਘੁੰਮ ਰਹੇ ਆ ਜੀ। ਅਸੀਂ ਬੰਦੇ ਨੂੰ ਮਹੱਲੇ 'ਚ ਲੱਭੀਏ, ਅਗਲੇ ਤਾਂ ਆਪਣੀ ਚੋਰੀ ਕਰਨ ਦੇ ਵਿਅਸਤ ਸੀ ਉਸ ਵੇਲੇ ਜੀ, ਕਿੱਥੇ ਬੰਦਿਆਂ ਨੂੰ ਲੱਭਣਾ ਜੀ? ਬੰਦੇ ਤਾਂ ਜਦੋਂ ਪਹਿਲਾਂ ਕੈਮਰਿਆਂ 'ਚ ਤਾਂ ਚਲੋ ਆ ਜਾਂਦੇ ਜੀ, ਮੁੜ ਕੇ ਅਗਲੇ ਤਾਂ ਆਪਣਾ ਕੰਮ ਕਰਨ ਨੂੰ ਬਿਜ਼ੀ ਹੋ ਜਾਂਦੀ ਜੀ।
ਇਹ ਦੇਖੋ, ਇਹ ਕੰਮ ਤੁਹਾਡਾ ਨਹੀਂ ਨਾ, ਤੁਸੀਂ ਤਾਂ ਆਪਣਾ ਪਰਿਵਾਰ ਪਾਲਣਾ। ਜਿਹੜਾ ਜਿਹੜਾ ਐਕਸਪਰਟ ਨੇ, ਇਹ ਕੰਮ ਉਹਨਾਂ ਦਾ ਆ, ਉਹਨਾਂ ਨੇ ਟਰੇਸ ਕਰਨਾ। ਆਮ ਬੰਦਾ ਟਰੇਸ ਜੇ ਕਰੇ ਫਿਰ ਸਾਨੂੰ ਪ੍ਰਸ਼ਾਸਨ ਦੀ ਲੋੜ ਕੀ ਆ? ਜੀ ਬਿਲਕੁਲ। ਜੇ ਆਮ ਬੰਦੇ ਨੇ ਇਹ ਕੰਮ ਕਰਨਾ।
ਹੁਣ ਮਹੰਤ ਜੀ ਆ ਰਹੇ ਆ ਜੀ, ਮਹੰਤ ਜੀ ਦੇ ਘਰ 'ਚ ਚੋਰੀ ਹੋਈ ਹੈ ਜੀ ਥੋੜੀ ਦੇਰ ਪਹਿਲਾਂ, ਇਹ ਅੱਜ ਪਤਾ ਲੱਗਾ। ਹਾਂਜੀ, ਇਹਨਾਂ ਦੇ ਲੈ ਕੇ ਗਏ ਜੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੀ, ਕਹਿੰਦੇ ਕਹਿੰਦੇ ਸਾਡੀ ਚੋਰੀ ਹੋਈ ਹੈ ਜੀ ਇੱਥੇ।
ਉਹ ਅੱਛਾ, ਮਹੰਤ ਵੀ ਨਹੀਂ ਛੱਡੇ?
ਮਹੰਤ ਵੀ ਨਹੀਂ ਛੱਡੇ ਜੀ, ਮਹੰਤ ਵੀ ਤਾਲੇ ਸਾਰੇ ਤੋੜਤੇ ਜੀ।
ਇੱਕ ਤਰੀਕ ਨੂੰ ਗਏ ਸੀ, ਅੱਜ ਆਏ ਆ ਤਾਂ ਅੱਜ ਆਏ ਆ ਤਾਂ ਤਾਂ ਇਹਨਾਂ ਨੇ ਦੇਖਿਆ ਤਾਲਾ ਟੁੱਟਾ ਹੈ। ਇਹਨਾਂ ਨੇ ਹੀ ਆ ਕੇ ਸਾਡੇ ਘਰ ਸਾਰਿਆਂ ਨੂੰ ਦੱਸਿਆ ਵੀ ਸਾਡੇ ਚੋਰੀ ਹੋ ਗਈ।
ਅੱਛਾ, ਇਹਨਾਂ ਤੋਂ ਵੀ ਰਗੜ ਗਏ।
ਇਹਨਾਂ ਨੂੰ ਦੱਸੋ, ਇਦਾਂ ਦੇ ਬੰਦਿਆਂ ਨੂੰ ਵੀ ਬਖਸ਼ਿਆ ਦੱਸੋ।
ਆਓ ਜੀ ਆਓ।
ਆਜੋ ਮਹੰਤ ਜੀ।
ਸੀ ਨਵੇਂ ਸ਼ਹਿਰ ਆਪਣਾ ਨਵੇਂ ਸਾਲ ਵਾਲੇ ਦਿਨ ਰਾਤ ਨੂੰ ਮੈਂ ਨੌ ਦਸ ਵਜੇ ਚਲੀ ਗਈ ਸੀ ਲੁਧਿਆਣੇ, ਤੇ ਮੈਂ ਅੱਜ ਸਵੇਰੇ ਆ ਕੇ ਦੇਖਿਆ ਤੇ ਮੇਰੇ ਤਾਲੇ ਟੁੱਟੇ ਹੋਏ ਸੀਗੇ ਤੇ ਸਾਰਾ ਸਮਾਨ ਇੱਧਰ ਉੱਧਰ ਖਿਲਾਰਿਆ ਪਿਆ ਸੀ ਉਹਨਾਂ ਨੇ। ਚਾਬੀ ਉਹ ਮੇਰੇ ਉੱਥੇ ਪਈ ਸੀ ਅਲਮਾਰੀ ਦੀ, ਉਹ ਚਾਬੀ ਨਾਲ ਉਹਨਾਂ ਨੇ ਲੋਕਰ ਖੋਲ ਕੇ ਸਾਰਾ ਸਮਾਨ ਇੱਧਰ ਉੱਧਰ ਖਿਲਾਰ ਕੇ ਵੀ ਪੱਚੀ ਹਜ਼ਾਰ ਰੁਪਈਆ ਸੀਗਾ ਵਿੱਚ ਰੱਖਿਆ, ਉਹ ਲੈ ਗਏ ਚੁੱਕ ਕੇ।
ਕੋਈ ਨਵਾਂ ਸਾਲ ਚੜਾਉਣਗੇ, ਉਹ ਚੰਨ ਚੜਾ ਕੇ।
ਹੋਰ ਨਵਾਂ ਸਾਲ ਕੇ ਚੰਨ ਚੜਾ ਕੇ। ਮੈਂ ਤਾਂ ਆ ਕੇ ਦੇਖਿਆ, ਮੈਂ ਕਿਹਾ ਸਾਰਾ ਸਮਾਨ ਤਾਂ ਇੱਦਾਂ ਹੀ ਪਿਆ ਹੈ, ਤਾਲੇ ਟੁੱਟੇ ਪਏ ਹੈ। ਜਦੋਂ ਅਲਮਾਰੀ ਤਿੰਨੇ ਅੰਦਰ ਲੱਗ ਵੀ ਤੋੜ ਲਿਆ,
ਬਾਹਰਲਾ ਮੇਨ ਗੇਟ ਤੋੜਿਆ?
ਵੀ ਅੰਦਰਲਾ ਵੀ,
ਅੰਦਰ ਵੀ ਤਿੰਨ ਤਾਲੇ ਤੋੜੇ।
ਹੁਣ ਆਪਾਂ ਇਹ ਗੱਲ ਸਮਝੇ, ਜੇ ਮੰਨ ਲਓ ਇਹ ਘਰ ਹੁੰਦੇ, ਜਿੱਦਾਂ ਉਹਨਾਂ ਕੋਲ ਹਜ਼ਾਰ ਤਾਂ ਹੋਣੇ ਆ, ਇਹ ਰੋਕਦੇ ਫਿਰ ਸੱਟ ਚੋਟ ਵੀ ਮਾਰ ਸਕਦੇ ਆ। ਵੱਡੀ ਪਰੇਸ਼ਾਨੀ ਇਹ ਆ।
ਹਾਂਜੀ, ਇਹੀ ਗੱਲ। ਮੈਂ ਤਾਂ ਨਾਲੇ ਇਕੱਲੀ ਰਹਿੰਦੀ ਹਾਂ, ਏਦਾਂ ਕਰ ਵੀ ਸਕਦੇ ਹਾਂਜੀ ਹਾਂਜੀ।
ਕੋਈ ਜਾਨੀ ਨੁਕਸਾਨ ਵੀ ਹੋ ਸਕਦਾ। ਦੇਖੋ, ਸਮਾਨ ਤਾਂ ਫੇਰ ਅਜੂ, ਬੰਦੇ ਦੀ ਭਰਪਾਈ ਕਿਵੇਂ ਕਰਨੀ?
ਸਹੀ ਗੱਲ ਹੈ ਜੀ। ਮੈਂ ਤਾਂ ਸਗੋਂ ਹਾਂਜੀ।
ਚਿੰਤਾ ਦਾ ਵਿਸ਼ਾ ਹੈ।
ਚੋਰ ਵੀ ਇੰਟੈਲੀਜੈਂਟ ਹੋ ਗਏ, ਕਿੱਟ ਪਾ ਕੇ ਆਂਦੇ, ਸਮਾਨ ਨਹੀਂ ਕੁਛ ਚੱਕਦੇ, ਸਿਰਫ ਸੋਨਾ ਕੈਸ਼, ਇਹ ਦੋ ਚੀਜ਼ਾਂ ਦੇ ਹੱਥ ਫੇਰਦੇ ਆ।
ਕੈਸ਼
ਸਾਡੇ ਦੋ ਤਿੰਨ ਘਰਾਂ 'ਚ ਚੋਰੀ ਹੋਈ, ਕੋਈ ਸਮਾਨ ਨਹੀਂ ਚੱਕਿਆ, ਨਾ ਟੀਵੀ, ਸਿਲੰਡਰ, ਕੋਈ ਚੀਜ਼ ਨਹੀਂ।
ਜੋ ਕਿੱਟ ਚ ਆ ਜਾਵੇ।
ਹਾਂ, ਬਸ ਜੋ ਕਿੱਟ 'ਚ ਆ ਜਾਵੇ ਉਹੀ ਚੀਜ਼ ਲੈ ਕੇ ਵੀ ਚਲੋ।
ਕੈਸ਼ ਔਰ ਜੁਐਲਰੀ ਚੱਕਦੇ ਆ ਜੀ ਬਸ।
ਕੈਸ਼ ਔਰ
ਮੈਂ ਜ਼ਿਆਦਾ ਪੈਸੇ ਵੀ ਨਹੀਂ ਰੱਖੇ ਸੀ, ਮੈਂ ਦਸਵੰਸ ਕੱਢਦੇ ਨਾ ਅਸੀਂ ਜਿੱਦਾਂ, ਉਹ ਦਸਵੰਸ ਦਾ ਮੈਂ ਇੱਕ ਪਾਸੇ ਰੱਖਦੇ ਨੇ ਤੇ ਫਿਰ ਮੇਲੇ ਮੂਲੇ ਚ ਆਪਣਾ ਦਸਵੰਸ ਦੇ ਦੇਣੇ, ਉਹ ਉਹਨਾਂ ਨੇ ਚਾਬੀ ਨਾਲ ਖੋਲ ਕੇ ਉਹ ਲੈ ਗਏ ਚੁੱਕ।
ਦਸਵੰਧ ਕਿੰਨਾ ਸੀ?
ਵੀਹ ਪੱਚੀ ਹਜ਼ਾਰ ਹੋਣਾ।
ਚੰਗੀ ਕਮਾਈ ਹੈ
ਦਾ ਹੁੰਦਾ। ਹਾਂਜੀ।
ਸਾਲ ਦਾ ਅਸੀਂ ਇਕੱਠਾ ਕਰਕੇ ਰੱਖਦੇ ਨਾ।
ਅਰੇ ਜੋੜਿਆ ਆ ਵਿਚਾਰੇ ਨੇ, ਕਦ ਕਦ ਦਾ ਜੋੜਿਆ ਹੈ।
ਦਸਾਉਂਦੇ ਵੀਹ ਪੱਚੀ ਹਜ਼ਾਰ ਆ।
ਹਾਂ,
ਸਾਲ ਦਾ ਸੀਗਾ ਉਹ, ਅੱਜ ਦਾ ਥੋੜੀ ਸੀ।
ਆ ਮੈਂ ਕਿਹਾ ਦੱਸੋ ਨਾ ਨਾ ਫਿਰ ਹੋਰ ਨਾ ਜਾਣਗੇ ਨਾ ਬਾਬਾ।
ਨਹੀਂ ਨਹੀਂ, ਸਾਲ ਦਾ ਸੀਗਾ। ਸਾਲ ਬਾਅਦ ਅਸੀਂ ਬਰਸੀਆਂ ਬਾਬੇ ਦੇ ਮੇਲਾ ਹੁੰਦਾ, ਅਸੀਂ ਉੱਥੇ ਦਾਨ ਪੁੰਨ ਕਰ ਦਿੰਦੇ ਜਾ ਕੇ।
ਜੀ ਨਹੀਂ, ਪਰ ਵੱਡੀ ਚਿੰਤਾ ਦੀ ਗੱਲ ਇਹ ਆ ਕਿ ਉਹਨਾਂ ਕੋਲ ਸ- ਹਥਿਆਰ ਵਗੈਰਾ ਹੋਣੇ ਆ, ਉਹਨਾਂ ਦਾ ਹਿਆਂ ਪੈ ਗਿਆ, ਹੁਣ ਉਹਨਾਂ ਨੂੰ ਰੋਕਣਾ ਪੈਣਾ ਜੇ ਨੱਥ ਨਹੀਂ ਪੈਂਦੀ।
ਹੋ ਸਕਦਾ ਹਥਿਆਰ ਵੀ ਪਹਿਲੇ ਵੀ ਸਾਡੇ ਚੋਰੀ ਕਰਕੇ ਲੈ।
ਚੋਰੀ ਦਾ ਮਸਲਾ ਤਾਂ ਇਹ ਹੈ ਨਾ, ਚੋਰੀ ਕਰਨ ਦੇ ਬਾਵਜੂਦ ਫਿਰ ਘੁੰਮੀ ਜਾਂਦੇ ਇੱਥੇ।
ਗੱਲ ਇਹ ਆ, ਚਿੰਤਾ ਦੀ ਗੱਲ ਇਹ ਆ, ਗੰਭੀਰ ਵਿਸ਼ਾ ਇਹ ਆ ਕਿ ਕੋਈ ਇਕੱਲਾ ਹੋਵੇ, ਆਂਦਾ ਜਾਂਦਾ ਹੋਵੇ, ਕੋਈ ਬਜ਼ੁਰਗ ਹੈ, ਕੰਨਾਂ ਦੀਆਂ ਬਾਲੀਆਂ ਖੋਹਣ ਦੇ ਚੱਕਰ 'ਚ ਕਿਤੇ ਸੱਟ ਚੁੱਟ।
ਗੱਲ ਇਹ ਹੈ।
ਨਹੀਂ, ਅਸੀਂ ਗੋਲਡ ਗੋਲਡ ਕੋਈ ਪਾ ਕੇ ਨਹੀਂ ਰੱਖਦੇ ਨਾ।
ਐਦਾਂ ਬੋਲੋ ਕਿ ਗੋਲਡ ਨਹੀਂ ਆ।
ਹਾਂ, ਗੋਲਡ ਨਹੀਂ ਹੈਗਾ ਸਾਡੇ ਕੋਲ।
ਚੋਰਾਂ ਨੂੰ ਐਦਾਂ ਦੱਸੋ ਕਿ ਗੋਲਡ ਨਹੀਂ ਅਸੀਂ ਪਾਈ ਦਾ।
ਗੋਲਡ ਅਸੀਂ ਰੱਖਦੇ ਹੀ ਨਹੀਂ ਹੈ।
ਹਾਂ ਠੀਕ ਹੈ ਜੀ। ਹੁਣ ਹੁਣ ਮੰਗ ਕੀ ਹੈ ਜੀ? ਆਪਾਂ ਕੋਸ਼ਿਸ਼ ਕਰਾਂਗੇ ਮਾਣਯੋਗ ਐਸਐਸਪੀ ਸਾਹਿਬ ਤੱਕ ਗੱਲ ਪਹੁੰਚਾਈਏ। ਇਹ ਨਾਲ ਦੀ ਨਾਲ ਤਸਵੀਰਾਂ ਆਪਾਂ ਚਲਾ ਦੇਣੀਆਂ, ਸਕਰੀਨ ਤੇ ਚੱਲਦੀਆਂ ਪਈਆਂ ਨਾਲ ਦੀ ਨਾਲ ਤਸਵੀਰਾਂ। ਤੁਸੀਂ ਤਸਵੀਰਾਂ ਨਾਲ ਦੀ ਨਾਲ ਸਕਰੀਨ ਤੇ ਦੇਖ ਪਾ ਰਹੇ ਹੋ, ਚੋਰਾਂ ਦੀਆਂ ਇਹ ਤਸਵੀਰਾਂ ਆ। ਦੇਖੋ ਕਿਵੇਂ ਬੇਖੌਫ ਹੋ ਕੇ ਬੜੀ ਨਿਡਰਤਾ ਦੇ ਨਾਲ ਆਪਣਾ ਕੰਮ ਕਰਨ 'ਚੋਂ ਬਿਜ਼ੀ ਨੇ ਔਰ ਇਸ ਮਹੱਲੇ ਨੂੰ ਪਰੇਸ਼ਾਨ ਕੀਤਾ ਹੈ। ਬਜ਼ੁਰਗ ਹੋਣ, ਬੱਚੇ ਹੋਣ, ਨੌਜਵਾਨ, ਸਾਰਿਆਂ ਦੇ ਅੰਦਰ ਚਿੰਤਾ ਹੈ, ਡਰ ਹੈ, ਸਹਿਮ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ। ਕੋਸ਼ਿਸ਼ ਕਰਾਂਗੇ ਜਿਹੜੀ ਇਹ ਤੁਹਾਡੀ ਗੱਲਬਾਤ ਹੈ ਮਾਣਯੋਗ ਐਸਐਸਪੀ ਸਾਹਿਬ ਤੱਕ ਪਹੁੰਚਾਈਏ ਔਰ ਇੱਧਰ ਪੈਟਰੋਲਿੰਗ ਜਿਹੜੀ ਹੈ ਰੈਗੂਲਰ ਹੋਵੇ। ਪਰ ਹੁਣ ਤੁਹਾਡੀ ਮੰਗ ਹੈ ਕੀ ਹੈ?
ਮੰਗ ਇਹੀ ਹੈ ਕਿ ਵੀ ਇੱਥੇ ਪੀਸੀਆਰ ਵਾਲੇ ਗੇੜਾ ਗੂੜਾ ਲਾਣ, ਜ਼ਿਆਦਾ ਨਹੀਂ ਹੈ, ਇੱਕ ਵਾਰ ਲਾਣ ਬਾਰਾਂ ਇੱਕ ਵਜੇ ਵੀ ਜੀ ਤੋਂ ਸਾਨੂੰ ਵੀ ਹੋਵੇ ਕਿ ਵੀ
ਹੂੰ ਪਰ ਦੇਲਾ ਗੇੜਾ ਵਾਲੀ ਗੱਲ ਨਹੀਂ, ਆਉਣ ਰੁਕਣ ਵੀ, ਇਹ ਨਹੀਂ ਕਿ ਗੇੜਾ ਲਾ ਕੇ ਚਲੇ ਗਏ।
ਹਾਂ ਵੀ ਚਲੋ ਆਣ ਬੇਸ਼ੱਕ ਰੁਕਣ, ਜਿੱਦਾਂ ਮਰਜ਼ੀ ਹੈ, ਅਸੀਂ ਤਾਂ ਇਹ ਚਾਹੁੰਦੇ ਚੋਰ ਨਾ ਆਉਣ।
ਹੂੰ
ਇੱਕ ਨੌ ਦਸ ਵਜੇ ਸਲੋਹ ਰੋਡ ਤੇ ਵੀ ਚੱਕਰ ਲਾਉਣ ਨਾ, ਜੇ ਬੰਦੇ ਉੱਥੇ
ਹਾਂ, ਮਤਲਬ
ਬੰਦੇ
ਘੁੰਮਦੇ ਤੇ ਉੱਥੇ ਫੜਨ।
ਵੱਖੋ ਵੱਖਰੀਆਂ ਟੀਮਾਂ ਹਰ ਘੰਟੇ ਬਾਅਦ ਘੁੰਮੀ ਜਾਣ।
ਘੁੰਮਦੇ ਫੜਨ ਉਹਨਾਂ ਨੂੰ। ਹਾਂਜੀ ਹਾਂਜੀ, ਜੇ ਸਲੋਹ ਰੋਡ ਤੇ ਬੰਦੇ ਘੁੰਮਦੇ, ਪਤਾ ਕਰਨ ਕੌਣ ਆ,
ਹਾਂਜੀ ਹਾਂਜੀ।
ਹਾਂ
ਕਿੱਥੇ ਘੁੰਮ ਰਹੇ ਆ ਮਹੱਲੇ 'ਚ।
ਦੋ ਤਿੰਨ ਵਾਰ ਗੇੜਾ ਲਾਉਣ ਤਾਂ ਹੀ ਕੁਛ ਪਤਾ ਲੱਗੂ।
ਜੇ ਪੈਦਲ ਘੁੰਮ ਰਹੇ, ਉਹਨਾਂ ਨੂੰ ਫੜਨ ਆ ਕੇ। ਪੈਦਲ ਪੈਦਲ ਜਾਂਦੇ, ਉਹ ਕਿਹੜੇ ਕਿਸੇ ਕਨਵੇਂਸ ਲੈ।
ਦੇਖੋ, ਜੇ ਮੁਲਾ- ਮੁਲਾਜ਼ਮ ਆ ਕੇ ਆਪ ਹੀ ਆ ਕੇ ਤੁਹਾਨੂੰ ਦੱਸ ਰਿਹਾ ਕਿ ਅੱਠ ਬੰਦੇ ਫਿਰਦੇ ਆ, ਤਾਂ ਕਿੰਨਾ ਡਰ ਬਣਦਾ, ਬੰਦਾ ਦਹਿਲ ਜਾਂਦਾ ਇੱਕ ਵਾਰੀ।
ਹਾਂਜੀ, ਉਹੀ ਨਾ ਡਰ ਹੈਗਾ ਸਾਨੂੰ ਵੀ ਸਭ ਨੂੰ।
ਜੀ ਜੀ, ਸਾਰੇ ਕਸਾਬ ਬਣੀ ਫਿਰਦੇ ਆ, ਤਾਂ ਇਸ ਕਰਕੇ ਇਹਨਾਂ ਦਾ ਬਚਾਅ ਹੋਣਾ ਬਹੁਤ ਜ਼ਰੂਰੀ ਹੈ। ਜਿਵੇਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਸਕਰੀਨ ਤੇ ਕਿ ਜਿਹੜੇ ਚੋਰ ਆ ਕਿੱਟ ਪਾ ਕੇ, ਮੂੰਹ ਢੱਕ ਕੇ, ਸਿਰ ਬੰਨ੍ਹ ਕੇ ਸ਼ਰੇਆਮ ਘੁੰਮ ਰਹੇ, ਤੇ ਇਹਨਾਂ ਦੇ ਮਨ ਦੀ ਇੱਕ ਵਾਰੀ ਸਥਿਤੀ ਸਾਰੇ ਸਮਝੋ। ਹਾਲਾਂਕਿ ਆਪਾਂ ਹਾਸੇ ਠੇਡੇ ਨਾਲ ਗੱਲ ਤਾਂ ਕਰ ਲਈ ਹੈ, ਲੇਕਿਨ ਇੱਕ ਵਾਰੀ ਸਥਿਤੀ ਸਮਝੋ ਕਿ ਇਹਨਾਂ ਦੇ ਮਹੱਲੇ ਵਿੱਚ ਚੋਰਾਂ ਦਾ ਰੈਗੂਲਰ ਗੇੜਾ ਹੈ। ਔਰ ਭੈਣ ਜੀ ਉਹਨਾਂ ਨੂੰ ਜਿਵੇਂ ਮੁਲਾਜ਼ਮ ਕਹਿ ਕੇ ਗਏ ਆ, ਕਹਿੰਦੇ ਕਿ ਅੱਠ ਬੰਦੇ ਇਸ ਮਹੱਲੇ 'ਚ ਫਿਰਦੇ ਆ, ਤਾਂ ਤਣਾਅ ਤਾਂ ਹੋਵੇਗਾ, ਪਰੇਸ਼ਾਨੀ ਤਾਂ ਹੋਵੇਗੀ। ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਜਿਹੜੇ ਅੱਠ ਬੰਦੇ ਫਿਰਦੇ ਆ, ਜਿਨ੍ਹਾਂ ਬਾਰੇ ਚਰਚਾ ਕੀਤੀ ਗਈ ਹੈ, ਉਹਨਾਂ ਨੂੰ ਹੁਣ ਫੜਿਆ ਜਾਵੇ, ਨਕੇਲ ਪਵੇ, ਥਾਣੇ ਸਲਾਖਾਂ ਦੇ ਪਿੱਛੇ ਕੀਤਾ ਜਾਵੇ। ਔਰ ਜਿਹੜੇ ਇਹੋ ਜਿਹੇ ਚੋਰਾਂ ਨੂੰ ਛਡਾਉਂਦੇ ਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਨੇ ਛੱਡਣਾ ਤੁਹਾਨੂੰ ਵੀ ਨਹੀਂ, ਤਾਂ ਇਹਨਾਂ ਚੋਰਾਂ ਨੂੰ ਤਸਦੀਕ ਨਾ ਕੀਤਾ ਜਾਵੇ, ਇਹਨਾਂ ਦੀ ਸਹੀ ਜਗ੍ਹਾ ਸਲਾਖਾਂ ਦੇ ਪਿੱਛੇ ਆ, ਸਲਾਖਾਂ ਦੇ ਪਿੱਛੇ ਭੇਜਿਆ ਜਾਵੇ ਤਾਂ ਜੋ ਇਹ ਵੀ ਆਪਣੀ ਜ਼ਿੰਦਗੀ ਆਰਾਮ ਨਾਲ ਜੀ ਸਕਣ। ਤੇ ਸਰਕਾਰ ਅੱਗੇ ਬੇਨਤੀ ਹੈ, ਸਾਡੇ ਮਾਣਯੋਗ ਸੀਐਮ ਸਾਹਿਬ ਬਹੁਤ ਵਾਰ ਕਹਿੰਦੇ ਕਿ ਆਪਣਾ ਕੋਲ ਬਹੁਤ ਪੈਸਾ, ਘਬਰਾਉਣ ਦੀ ਕੋਈ ਲੋੜ ਹੀ ਨਹੀਂ, ਤਾਂ ਮਹਾਰਾਜ ਨਫਰੀਆਂ ਸ਼ੁਰੂ ਕਰੋ, ਭਰਤੀਆਂ ਸ਼ੁਰੂ ਕਰੋ, ਨੌਜਵਾਨ ਵਿਹਲੇ ਪਏ ਆ, ਨੌਕਰੀਆਂ ਦਿਓ, ਨੌਜਵਾਨ ਜਿਹੜੇ ਆਪਣੀ ਸੁਰੱਖਿਆ ਆਪ ਹੀ ਕਰ ਲੈਣਗੇ। ਜੇ ਮਤਲਬ ਸਟਰੈਂਥ ਜ਼ਿਆਦਾ ਹੋਊਗੀ ਪੁਲਿਸ ਦੀ ਤਾਂ ਥਾਂ ਥਾਂ ਤੇ ਜਿਹੜੀ ਪੈਟਰੋਲਿੰਗ ਹੋ ਸਕੂਗੀ। ਜੇ ਸਟਰੈਂਥ ਹੀ ਨਹੀਂ ਹੈ ਤਾਂ ਉਹਨਾਂ ਨੇ ਪੈਟਰੋਲਿੰਗ ਵੀ ਕਿਵੇਂ ਕਰਨੀ ਹੈ? ਇਹ ਵੀ ਵੱਡਾ ਚੈਲੰਜ ਹੈ, ਵੱਡੀ ਚੁਣੌਤੀ ਹੈ। ਉਮੀਦ ਕਰਦੇ ਹਾਂ ਪੰਜਾਬ ਦੇ ਹਾਲਾਤ ਸੁਧਰਨਗੇ। ਬਹੁਤ ਬਹੁਤ ਸ਼ੁਕਰੀਆ।